ਤੁਸੀਂ ਦੇਖ ਰਹੇ ਹੋ On Air ਤੇ ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ। ਇੱਕ ਬੇਹੱਦ ਹੀ ਰੂਹ ਕੰਬਾਊ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਇੱਕ ਅ*ਣਪ*ਛਾਤੇ ਨੌਜਵਾਨ ਦੀ ਗੰਦੇ ਨਾਲੇ ਕੋਲੋਂ ਲਾਸ਼ ਹੈ ਜਿਹੜੀ ਮਿਲੀ ਹੈ। ਤਾਂ ਲਾਸ਼ ਮਿਲਣ ਦੇ ਕਾਰਨ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਜਿਹੜਾ ਬਣਿਆ ਹੋਇਆ। ਲੋਕ ਨੇ ਜਿਹੜੇ ਪੂਰੀ ਤਰ੍ਹਾਂ ਡਰੇ ਹੋਏ ਨੇ। ਤਾਂ ਇਸ ਡੈੱਡ ਬੋਡੀ ਨੂੰ ਦੇਖ ਕੇ ਇਹ ਅੰਦਾਜ਼ਾ ਹੈ ਜਿਹੜਾ ਲਗਾਇਆ ਜਾ ਰਿਹਾ ਹੈ ਕਿ ਇਸ ਨੌਜਵਾਨ ਦਾ ਬੜੀ ਹੀ ਬੇਰਹਿਮੀ ਦੇ ਨਾਲ ਕਤਲ ਹੈ ਜਿਹੜਾ ਕੀਤਾ ਗਿਆ ਹੈ। ਤਾਂ ਕਈ ਦਿਨ ਪਹਿਲਾਂ ਇਸ ਦਾ ਕਤਲ ਹੋਇਆ ਤੇ ਬਾਅਦ ਦੇ ਵਿੱਚ ਇਸ ਨੂੰ ਇਸ ਗੰਦੇ ਨਾਲੇ ਦੇ ਵਿੱਚ ਸੁੱਟ ਦਿੱਤਾ ਗਿਆ। ਤੇ ਜਦੋਂ ਨੇੜਲੇ ਲੋਕਾਂ ਦੇ ਵੱਲੋਂ ਇਸ ਲਾਸ਼ ਨੂੰ ਦੇਖਿਆ ਗਿਆ ਤੇ ਉਹਨਾਂ ਦੇ ਵੱਲੋਂ ਤੁਰੰਤ ਪੁਲਿਸ ਨੂੰ ਜਿਹੜਾ ਸੂਚਿਤ ਕੀਤਾ ਗਿਆ, ਤੇ ਜਿਸ ਦੌਰਾਨ ਮੌਕੇ ਦੇ ਉੱਤੇ ਪੁਲਿਸ ਪਹੁੰਚਦੀ ਹੈ ਤੇ ਜਾਂਚ ਪੜਤਾਲ ਪੂਰੀ ਪੁਲਿਸ ਦੇ ਵੱਲੋਂ ਕੀਤੀ ਜਾਂਦੀ ਹੈ। ਤੇ ਦੱਸ ਦਈਏ ਕਿ ਇਹ ਡੈੱਡ ਬੋਡੀ ਅੰਮ੍ਰਿਤਸਰ ਦੇ ਘਾਨਪੁਰ ਕਾਲੇ ਪਿੰਡ ਦੇ ਕੋਲੋਂ ਬਰਾਮਦ ਹੋਈ ਹੈ। ਤਾਂ ਪੁਲਿਸ ਦੇ ਵੱਲੋਂ ਇਸ ਡੈੱਡ ਬੋਡੀ ਦੀ ਵੀ ਪੂਰੀ ਤਰ੍ਹਾਂ ਚੈਕਿੰਗ ਆ ਜਿਹੜੀ ਕੀਤੀ ਜਾ ਰਹੀ ਹੈ, ਕਿਉਂਕਿ ਕਈ ਵਾਰ ਡੈੱਡ ਬੋਡੀ ਦੇ ਕੋਲੋਂ ਵੀ ਕੋਈ ਆਈਡੀ ਪ੍ਰੂਫ ਹੈ ਜਿਹੜਾ ਬਰਾਮਦ ਹੋ ਜਾਂਦਾ। ਤਾਂ ਪੂਰੀ ਤਰ੍ਹਾਂ ਚੈਕਿੰਗ ਆ ਫਿਲਹਾਲ ਇਸ ਡੈੱਡ ਬੋਡੀ ਦੀ ਕੀਤੀ ਜਾ ਰਹੀ ਹੈ। ਤਾਂ ਇਸ ਮਾਮਲੇ ਦੀ ਜਿਹੜੀ ਜਾਂਚ ਹੈ ਉਹ ਵੀ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਨੇੜਲੇ ਇਲਾਕੇ ਦੇ ਲੋਕਾਂ ਦਾ ਕੀ ਕਹਿਣਾ, ਇਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਤੁਹਾਡਾ ਜੀ, ਕਿੱਥੋਂ ਰਹਿਣ ਵਾਲੇ ਹੋ?
ਮੇਰਾ ਨਾਂ ਗੁਰਮੁਖ ਹੈ। ਆਹ ਕਾਲੇ ਪਿੰਡ ਦੀ।
ਤੇ ਕੀ ਹੁਣ ਇੱਥੇ ਮਿਲਿਆ ਕੀ ਆ?
ਪਤਾ ਨਹੀਂ ਇਹਦਾ ਵੀ ਸਮਝ।
ਨਹੀਂ, ਇੱਕ ਡੈਡ ਬੋਡੀ ਮਿਲੀ ਆ?
ਨਹੀਂ, ਉਹ ਵੇਖੋ ਸਾਹਮਣੇ।
ਕੀ ਹੈ ਇਹ?
ਬੰਦੇ ਦੀ ਹੈ ਫੋਟੋ।
ਡੈਡ ਬੋਡੀ ਬੰਦੇ ਦੀ ਆ।
ਹਾਂਜੀ।
ਤੇ ਕਿੰਨੇ ਵਜੇ ਇੱਥੇ ਲੱਗਾ ਪਤਾ ਡੈਡ ਬੋਡੀ ਦਾ?
ਇਹ ਨਹੀਂ ਪਤਾ ਜੀ, ਅਸੀਂ ਤਾਂ ਹੁਣੇ ਆਏ ਆ, ਇਹ ਤੇ ਪਤਾ ਬਾਅਦ ਚ ਕਿਹਨੂੰ ਲੱਗੂ।
ਸਵੇਰੇ ਹੀ ਪਤਾ ਲੱਗਾ।
ਇਹ ਸਵੇਰੇ ਪਤਾ ਲੱਗਾ, ਇਹ ਤਾਂ ਹੁਣੇ।
ਮੈਂ ਤਾਂ ਹੁਣੇ ਪਤਾ ਲੱਗਾ 10 ਕੁ ਮਿੰਟ ਬਾਅਦ।
ਹੂੰ।
ਕੀ ਹੁਲੀਆ ਹੀ ਆ, ਕੀ ਬੰਦੇ ਦਾ ਪਛਾਣ ਹੈ ਕੋਈ ਕਿਸ ਤਰ੍ਹਾਂ ਦੀ?
ਨਹੀਂ, ਇਹ ਪਛਾਣ ਨਹੀਂ।
ਤੇ ਸਿਰ ਨਾਲ ਹੀ ਇਹਦੇ ਸਿਰ ਨਾਲ ਲੱਗਾ ਕਿੱਥੋਂ?
ਹਾਂਜੀ। ਪਤਾ ਨਹੀਂ, ਲਾਲ ਅੱਗੀ ਲਾਲ ਬਲੈਣ ਆ ਖਣੇ।
ਤੇ ਲੱਗਦਾ ਨਹੀਂ ਕਿ ਪੁਰਾਣੀ ਕਿਤੇ ਰੁੜ ਕੇ ਆਈ ਸ਼ਾਇਦ।
ਪਤਾ ਨਹੀਂ ਜੀ ਇਹ ਗੱਲ।
ਘਨੂਪੁਰ ਪੁਲ ਦੇ ਲਾਗੇ ਜੀ ਇੱਕ ਡੈੱਡ ਬੋਡੀ ਮਿਲੀ ਆ ਅ*ਣਪ*ਛਾਤੀ, ਤੇ ਜੋ ਵੀ ਬਣਦੀ ਕਾਰਵਾਈ ਆਪਾਂ ਪ੍ਰੋਸੀਡ ਕਰਾਂਗੇ ਉਦੋਂ।
ਕਿੰਨੇ ਵਜੇ ਤੱਕ ਇਤਲਾਹ ਮਿਲੀ ਸੀ?
ਸੁਬਾਹ ਹੀ ਮਿਲੀ ਜੀ, ਤਕਰੀਬਨ 15 ਕੁ ਮਿੰਟ ਪਹਿਲਾਂ।
10-15 ਮਿੰਟ ਹੋ ਗਏ। ਕੀ ਦੇਖਿਆ ਕਿ ਕਿੱਦਾਂ ਦੀ?
ਡੈੱਡ ਬੋਡੀ ਹੈ ਜੀ, ਕੋਈ ਜੈਂਟਸ ਲੱਗਦਾ ਪਿਆ, ਬਾਹਾਂ ਉਹਦੀਆਂ ਆਕੜੀਆਂ ਪਈਆਂ ਤੇ ਗਲੀ ਸੜੀ ਆ ਲਾਸ਼।
ਫਿਰ ਹਜੇ ਤਾਂ
ਟਰੇਸ ਨਹੀਂ ਹੋਇਆ ਜੀ ਅਜੇ ਕੌਣ ਹੈਗਾ, ਉਹ ਪਤਾ ਕਰਕੇ।
ਫਿਰ ਲੱਥਾ ਨਾਲੋਂ ਜੇ ਲੱਥਾ ਕਿ
ਹਾਂਜੀ, ਨਹੀਂ ਜੀ, ਨਹੀਂ, ਹਜੇ ਨਹੀਂ ਕੋਈ। 72 ਘੰਟੇ ਵਾਸਤੇ ਆਪਾਂ ਡੈੱਡ ਬੋਡੀ ਜਿਹੜੀ ਮੋਰਚਰੀ ਰੱਖਾਂਗੇ, ਉਸ ਤੋਂ ਬਾਅਦ ਜੋ ਵੀ ਕਾਰਵਾਈ ਹੋਏਗੀ ਉਹ ਲਿਆਂਦੀ ਜਾਏਗੀ ਅਮਲ।
ਤੁਸੀਂ ਦੇਖ ਰਹੇ ਹੋ On Air ਤੇ ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ। ਇੱਕ ਬੇਹੱਦ ਹੀ ਰੂਹ ਕੰਬਾਊ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਇੱਕ ਅ*ਣਪ*ਛਾਤੇ ਨੌਜਵਾਨ ਦੀ ਗੰਦੇ ਨਾਲੇ ਕੋਲੋਂ ਲਾਸ਼ ਹੈ ਜਿਹੜੀ ਮਿਲੀ ਹੈ। ਤਾਂ ਲਾਸ਼ ਮਿਲਣ ਦੇ ਕਾਰਨ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਜਿਹੜਾ ਬਣਿਆ ਹੋਇਆ। ਲੋਕ ਨੇ ਜਿਹੜੇ ਪੂਰੀ ਤਰ੍ਹਾਂ ਡਰੇ ਹੋਏ ਨੇ। ਤਾਂ ਇਸ ਡੈੱਡ ਬੋਡੀ ਨੂੰ ਦੇਖ ਕੇ ਇਹ ਅੰਦਾਜ਼ਾ ਹੈ ਜਿਹੜਾ ਲਗਾਇਆ ਜਾ ਰਿਹਾ ਹੈ ਕਿ ਇਸ ਨੌਜਵਾਨ ਦਾ ਬੜੀ ਹੀ ਬੇਰਹਿਮੀ ਦੇ ਨਾਲ ਕਤਲ ਹੈ ਜਿਹੜਾ ਕੀਤਾ ਗਿਆ ਹੈ। ਤਾਂ ਕਈ ਦਿਨ ਪਹਿਲਾਂ ਇਸ ਦਾ ਕਤਲ ਹੋਇਆ ਤੇ ਬਾਅਦ ਦੇ ਵਿੱਚ ਇਸ ਨੂੰ ਇਸ ਗੰਦੇ ਨਾਲੇ ਦੇ ਵਿੱਚ ਸੁੱਟ ਦਿੱਤਾ ਗਿਆ। ਤੇ ਜਦੋਂ ਨੇੜਲੇ ਲੋਕਾਂ ਦੇ ਵੱਲੋਂ ਇਸ ਲਾਸ਼ ਨੂੰ ਦੇਖਿਆ ਗਿਆ ਤੇ ਉਹਨਾਂ ਦੇ ਵੱਲੋਂ ਤੁਰੰਤ ਪੁਲਿਸ ਨੂੰ ਜਿਹੜਾ ਸੂਚਿਤ ਕੀਤਾ ਗਿਆ, ਤੇ ਜਿਸ ਦੌਰਾਨ ਮੌਕੇ ਦੇ ਉੱਤੇ ਪੁਲਿਸ ਪਹੁੰਚਦੀ ਹੈ ਤੇ ਜਾਂਚ ਪੜਤਾਲ ਪੂਰੀ ਪੁਲਿਸ ਦੇ ਵੱਲੋਂ ਕੀਤੀ ਜਾਂਦੀ ਹੈ। ਤਾਂ ਦੱਸ ਦਈਏ ਕਿ ਇਹ ਡੈੱਡ ਬੋਡੀ ਅੰਮ੍ਰਿਤਸਰ ਦੇ ਘਾਨਪੁਰ ਕਾਲੇ ਪਿੰਡ ਦੇ ਕੋਲੋਂ ਬਰਾਮਦ ਹੋਈ ਹੈ। ਤਾਂ ਪੁਲਿਸ ਦੇ ਵੱਲੋਂ ਇਸ ਡੈੱਡ ਬੋਡੀ ਦੀ ਵੀ ਪੂਰੀ ਤਰ੍ਹਾਂ ਚੈਕਿੰਗ ਆ ਜਿਹੜੀ ਕੀਤੀ ਜਾ ਰਹੀ ਹੈ, ਕਿਉਂਕਿ ਕਈ ਵਾਰ ਡੈੱਡ ਬੋਡੀ ਦੇ ਕੋਲੋਂ ਵੀ ਕੋਈ ਆਈਡੀ ਪ੍ਰੂਫ ਹੈ ਜਿਹੜਾ ਬਰਾਮਦ ਹੋ ਜਾਂਦਾ। ਤਾਂ ਪੂਰੀ ਤਰ੍ਹਾਂ ਚੈਕਿੰਗ ਆ ਫਿਲਹਾਲ ਇਸ ਡੈੱਡ ਬੋਡੀ ਦੀ ਕੀਤੀ ਜਾ ਰਹੀ ਹੈ। ਤਾਂ ਇਸ ਮਾਮਲੇ ਦੀ ਜਿਹੜੀ ਜਾਂਚ ਹੈ ਉਹ ਵੀ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਨੇੜਲੇ ਇਲਾਕੇ ਦੇ ਲੋਕਾਂ ਦਾ ਕੀ ਕਹਿਣਾ, ਇਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਤੁਹਾਡਾ
ਮੇਰਾ ਨਾਂ ਗੁਰਮੁਖ ਹੈ।
ਜੀ, ਕਿੱਥੋਂ ਰਹਿਣ ਵਾਲੇ ਹੋ?
ਆਹ ਕਾਲੇ ਪਿੰਡ ਦੀ।
ਤੇ ਕੀ ਹੁਣ ਇੱਥੇ ਮਿਲਿਆ ਕੀ ਆ?
ਪਤਾ ਨਹੀਂ ਇਹਦਾ ਕੋਈ ਸਮਝ
ਨਹੀਂ, ਇੱਕ ਡੈਡ ਬੋਡੀ ਮਿਲੀ ਆ?
ਨਹੀਂ। ਉਹ ਵੇਖੋ ਸਾਹਮਣੇ।
ਕੀ ਹੈ ਇਹ?
ਬੰਦੇ ਦੀ ਹੈ ਫੋਟੋ।
ਡੈਡ ਬੋਡੀ ਬੰਦੇ ਦੀ ਆ।
ਹਾਂਜੀ।
ਤੇ ਕਿੰਨੇ ਵਜੇ ਇੱਥੇ ਲੱਗਾ ਪਤਾ ਡੈਡ ਬੋਡੀ ਦਾ?
ਇਹ ਨਹੀਂ ਪਤਾ ਜੀ, ਅਸੀਂ ਤਾਂ ਹੁਣੇ ਆਏ ਆ, ਇਹ ਤੇ ਪਤਾ ਬਾਅਦ ਚ ਕਿਹਨੂੰ ਲੱਗੂ।
ਸਵੇਰੇ ਹੀ ਪਤਾ ਲੱਗਾ।
ਇਹ ਸਵੇਰੇ ਪਤਾ ਲੱਗਾ, ਇਹ ਤਾਂ ਹੁਣੇ।
ਮੈਂ ਤਾਂ ਹੁਣੇ ਪਤਾ ਲੱਗਾ 10 ਕੁ ਮਿੰਟ ਬਾਅਦ।
ਕੀ ਹੁਲੀਆ ਜਾਂ ਕੀ ਬੰਦੇ ਦਾ ਪਛਾਣ ਹੈ ਕੋਈ ਕਿਸ ਤਰ੍ਹਾਂ ਦੀ?
ਨਹੀਂ, ਇਹ ਪਛਾਣ ਨਹੀਂ।
ਕੋਈ ਪਛਾਣ ਨਹੀਂ ਹੋਈ।
ਤੇ ਸਿਰ ਨਾਲ ਹੀ ਇਹਦੇ ਸਿਰ ਨਾਲ ਲੱਗਾ ਇੱਥੋਂ?
ਹਾਂਜੀ, ਪਤਾ ਨਹੀਂ, ਲਾਲ ਅੱਗੀ ਲਾਲ ਬਲੈਣ ਆ ਨੇ।
ਤੇ ਲੱਗਦਾ ਨਹੀਂ ਕਿ ਪੁਰਾਣੀ ਕਿਤੇ ਰੁੜ ਕੇ ਆਈ ਸ਼ਾਇਦ।
ਪਤਾ ਨਹੀਂ ਜੀ ਇਹ ਗੱਲ।
ਘਨੋਪੁਰ ਪੁਲ ਦੇ ਲਾਗੇ ਜੀ ਇੱਕ ਡੈੱਡ ਬੋਡੀ ਮਿਲੀ ਆ ਅਣਪਛਾਤੀ, ਤੇ ਜੋ ਵੀ ਬਣਦੀ ਕਾਰਵਾਈ ਆਪਾਂ ਪ੍ਰੋਸੀਡ ਕਰਾਂਗੇ ਉਦੋਂ।
ਕਿੰਨੇ ਵਜੇ ਤੱਕ ਇਤਲਾਹ ਮਿਲੀ ਸੀ?
ਸੁਬਾਹ ਹੀ ਮਿਲੀ ਜੀ, ਤਕਰੀਬਨ 15 ਕੁ ਮਿੰਟ ਪਹਿਲਾਂ।
10-15 ਮਿੰਟ ਹੋ ਗਏ। ਕੀ ਦੇਖਿਆ ਕਿ ਕਿਸ ਤਰ੍ਹਾਂ ਦੀ
ਡੈੱਡ ਬੋਡੀ ਹੈ ਜੀ, ਕੋਈ ਜੈਂਟਸ ਲੱਗਦਾ ਪਿਆ, ਬਾਹਾਂ ਉਹਦੀਆਂ ਆਕੜੀਆਂ ਪਈਆਂ ਤੇ ਗਲੀ ਸੜੀ ਆ ਲਾਸ਼।
ਫਿਰ ਹਲੇ ਤਾਂ
ਟਰੇਸ ਨਹੀਂ ਹੋਇਆ ਜੀ ਅਜੇ ਕੌਣ ਹੈਗਾ, ਉਹ ਪਤਾ ਕਰਕੇ।
ਪਰ ਫਿਰ ਲੱਥਾਂ ਨਾਲੋਂ ਜੇ ਲੱਥਾ ਕਿਸੇ
ਹਾਂਜੀ, ਨਹੀਂ ਜੀ, ਨਹੀਂ, ਹਜੇ ਨਹੀਂ ਕੋਈ। 72 ਘੰਟੇ ਵਾਸਤੇ ਆਪਾਂ ਡੈੱਡ ਬੋਡੀ ਜਿਹੜੀ ਮੋਰਚਰੀ ਰੱਖਾਂਗੇ, ਉਸ ਤੋਂ ਬਾਅਦ ਜੋ ਵੀ ਕਾਰਵਾਈ ਹੋਏਗੀ ਉਹ ਲਿਆਂਦੀ ਜਾਏਗੀ ਉਹਨਾਂ।